ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਜੀ? I hope ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਅਸੀਂ ਹੁਣ ਕਾਫੀ 2-3 ਮਹੀਨੇ ਤੋਂ ਬਾਅਦ ਕੋਈ ਵੀ ਆਪਣਾ ਜਿਹੜੀ ਨਵੀਂ ਅਪਡੇਟ ਵਲੌਗ ਦੀ ਆਪਾਂ ਦੇਣ ਲੱਗੇ ਆ। ਆਪਾਂ ਚੱਲ ਗਏ ਸੀ ਡਿਊਟੀ ਦੇ ਉੱਤੇ, ਤੇ ਉੱਥੇ ਵਲੌਗ ਵੀ ਕਾਹਦਾ ਬਣਾਉਣਾ ਹਨਾ, ਤੇ ਨਾ ਹੀ ਆਪਣੇ ਨਾ ਜਿੱਦਾਂ ਮੰਨ ਲਓ ਵੀ ਕੋਈ ਏਡਾ ਵੀਰ ਭਰਾ ਇੰਨੇ ਜੁੜਦੇ ਨਹੀਂ ਆ, ਜਿੰਨੇ ਵੀ ਜੁੜਦੇ ਆ ਉਹਨਾਂ ਨੂੰ ਸਤਿ ਸ੍ਰੀ ਅਕਾਲ ਆ। ਤੇ ਆਪਾਂ ਹੁਣ ਛੁੱਟੀ ਤੇ ਆ ਗਏ ਆ, ਤੇ ਜੋ ਵੀ ਹੁਣ ਮੰਨ ਲਓ ਵੀ ਜਿੰਨੇ ਕੁ ਦਿਨ ਛੁੱਟੀ ਆ, ਜਾਵਾਂ ਆਵਾਂਗੇ, ਘਰ ਦੇ ਘਰੇਲੂ ਆਪਣੇ ਕੰਮ ਕਾਜ ਕਰਾਂਗੇ ਤੇ ਉਹ ਨਿੱਕੇ ਮੋਟੇ ਵਲੌਗ ਆਉਣਗੇ, ਤੇ ਵੇਖਿਓ ਮੇਰਾ ਵੀਰ। ਤੇ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਆ। ਤੇ ਹੁਣ ਅਸੀਂ ਚੱਲੇ ਆ, ਅੱਜ ਛੁੱਟੀ ਦਾ ਪਹਿਲਾ ਦਿਨ, ਤੇ ਥੋੜ੍ਹੀ ਜਿਹੀ ਦਾੜ੍ਹੀ ਦੂੜੀ ਮਤਲਬ ਵੀ ਕਰਲਿੰਗ ਕਰਾਉਣਾ ਹੁੰਦਾ ਮੈਂ, ਮੁੱਛਾਂ ਉਹ ਕਾਫੀ ਲੈਂਥੀ ਆ, ਤੇ ਇਹਨਾਂ ਨੂੰ ਕਿਉਂਕਿ ਸਾਂਭੀਆਂ ਨਹੀਂ ਜਾਂਦੀਆਂ। ਜਿੱਥੇ ਆਪਾਂ ਡਿਊਟੀ ਕਰਦੇ ਹਾਂ, ਫਿਰ ਕੋਸ਼ਿਸ਼ ਇਹ ਕਰੀਦੀ ਆ ਵੀ ਕਰਲਿੰਗ ਨਾ ਕਰਾਈਏ, ਮੁੱਛਾਂ ਨੂੰ ਮਤਲਬ ਕੈਮੀਕਲ ਨਾ ਲਾਈਏ ਹਨਾ, ਡੈਮੇਜ ਹੁੰਦੇ ਵਾਲ। ਪਰ ਫਿਰ ਵੀ ਜ਼ਿਆਦਾ ਲੌਂਗ ਹੋਣ ਕਰਕੇ ਸਿਵਲ ਦੇ ਵਿੱਚ ਆਪਾਂ ਰਹੀਏ ਤੇ ਚੱਲ ਜਾਂਦਾ ਕੰਮ, ਪਰ ਉਹ ਸੰਸਥਾ ਇੱਦਾਂ ਦੀ ਆ ਵੀ ਥੋੜ੍ਹਾ ਜਿਹਾ ਕਲੋਜ਼ ਕਰਨਾ ਪੈਂਦਾ। ਕਟਿੰਗ ਨਹੀਂ ਮੈਂ ਕਰਾਉਂਦਾ, ਨਾ ਹੀ ਸੀਜ਼ਰ ਲਵਾਉਂਦਾ ਆ, ਬਸ ਕਿ ਉਹ ਪੇਸਟ ਕਰਾ ਕੇ ਤੇ ਥੋੜ੍ਹੀਆਂ ਸੈਟਿੰਗ ਹੋ ਜਾਂਦੀ ਆ। ਤੇ ਹੁਣ ਚੱਲੇ ਆ ਆਪਾਂ ਡੈਂਟਿੰਗ ਫੈਂਟਿੰਗ ਕਰਾਉਣ, ਤੇ ਪਹਿਲਾਂ ਗੁਰੂ ਘਰੇ ਜਾਣਾ ਆ, ਗੁਰਦੁਆਰਾ ਤੀਰਥ ਸਾਹਿਬ, ਫਿਰ ਉਹ ਤੋਂ ਬਾਅਦ ਦੂਜੇ ਕੰਮ ਹੋਣਗੇ। ਠੀਕ ਆ ਜੀ, ਤੇ ਚਲੋ ਠੀਕ ਆ, ਮਿਲਦੇ ਆ ਤੁਹਾਨੂੰ ਆਣ ਕੇ ਫਿਰ ਘਰੇ, ਗੁਰੂ ਘਰੇ ਜਾ ਕੇ ਉੱਥੇ ਵੀ ਤੁਹਾਨੂੰ ਦਰਸ਼ਨ ਦੀਦਾਰ ਕਰਾਉਂਦੇ ਆ। ਚਲੋ ਠੀਕ ਆ ਜੀ, ਸਤਿ ਸ਼੍ਰੀ ਅਕਾਲ। ਚੱਲੀਏ ਫਿਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆ ਵੀ ਦਿਨਾਂ ਦੀ ਆਪਣੀ ਵਾਈਬ ਹੁੰਦੀ ਆ। ਵੇਖੋ ਕਿੱਦਾਂ ਹਰਿਆ ਭਰਿਆ ਹੋਇਆ ਸਾਰਾ ਸਿਸਟਮ। ਚਲੋ ਠੀਕ ਆ ਜੀ, ਮਿਲਦੇ ਆ ਤੁਹਾਨੂੰ ਫਿਰ ਘਰੇ ਆ ਕੇ, ਗੁਰੂ ਘਰੇ ਜਾ ਕੇ ਫਿਰ ਮਿਲਦੇ ਆ। ਸਤਿ ਸ਼੍ਰੀ ਅਕਾਲ ਜੀ। ਬੋਲ ਕੋ। ਧੰਨ ਬਾਬਾ ਜੀ, ਚੜ੍ਹਦੀ ਕਲਾ, ਆਉਣਾ ਤੇਰੇ ਦਰ ਤੇ, ਮੈਨੂੰ ਪਤਾ ਹੈ। ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਜੀ? I hope ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਪਿੱਛੇ ਆ ਰਿਹਾ ਸਕਾਰਪੀਓ ਐਨ ਵਾਲਾ, ਤੇ ਉਹ ਕਹਿੰਦਾ ਤੈਨੂੰ ਮੈਂ ਕੱਟਣਾ, ਮੈਂ ਕਿਹਾ ਚੱਲ ਕੱਟ ਲਾ ਭਰਾ। ਤੇ
ਹੋਰ
ਬਾਕੀ ਮੰਮੀ ਤੁਸੀਂ ਸੁਣਾਓ? ਅਸੀਂ ਗੁਰਦੁਆਰਾ ਸਾਹਿਬ ਬਾਬਾ ਰਾਜਾ ਰਾਮ ਸੀ, ਮੈਂ ਕਿਹਾ ਬਾਬਾ ਜੀ ਕੋਈ ਨਹੀਂ, ਆਵਾਂਗੇ ਜ਼ਰੂਰ, ਪੱਕਾ ਆਵਾਂਗੇ। ਹੁਣ ਜਾਣ ਡੇ ਆ, ਕੋਈ ਗੱਲ ਨਹੀਂ, ਆਵਾਂਗੇ। ਲੈ ਮੰਮੀ ਤੂੰ ਮੇਰੇ ਵੱਲ ਨੂੰ ਕਰ, ਤੁਸੀਂ ਤੇ ਬੋਲਣਾ ਨਹੀਂ ਕੁਛ, ਮੈਨੂੰ ਬੋਲਣਾ।
ਕਿਉਂ ਮੈਂ ਬੋਲਣਾ ਕਿਉਂ ਨਹੀਂ? ਮੈਂ ਤੇ ਬੋਲਣ ਡਈ।
ਛੱਬੀ ਦਾ ਪਿੰਡ ਆ ਗਿਆ ਵਾ।
ਆਹੋ, ਮੈਂ ਤੇ
ਸੇਖਵਾਂ ਸਾਹਿਬ ਦਾ। ਤੂੰ ਕਿੱਧਰ ਨੂੰ ਕੀਤਾ ਕੈਮਰਾ? ਸੂਰਜ ਦਿਖਾ ਰਹੇ ਜਾਂ ਮੈਨੂੰ ਤੇ ਲੈ ਹੱਦ ਹੋ ਗਈ ਆ, ਕਿੱਧਰ ਨੂੰ ਕਰਨ ਡੇ ਜੇ?
ਆ ਵੇ।
ਐਦਾਂ ਨਹੀਂ ਹੁੰਦਾ ਕੈਮਰਾ ਮੰਮੀ। ਪਲੀਜ਼ ਰਿਕੁਐਸਟ ਹੀ ਆ, ਆਨਸਰ ਦਾ ਸ਼ੀਟ ਹੀ ਆ। ਐਦਾਂ ਹੁੰਦਾ ਵਾ ਕੈਮਰਾ, ਐ।
ਅੱਛਾ।
ਵੀ ਮਿੱਤਰੋ, ਮੰਮੀ ਨੇ ਕਰਤੀ ਸੀ ਵੀਡੀਓ ਖਰਾਬ, ਹੁਣ ਹੱਥ ਆਉਂਦੇ ਹੋਣੇ ਕਿ ਨਹੀਂ ਆਏ?
ਨਹੀਂ ਆਏ।
ਤੇ ਅੱਜ ਅਸੀਂ ਗਏ ਸੀ ਸਵੇਰੇ, ਦੁਬਾਰਾ ਸਤਿ ਸ੍ਰੀ ਅਕਾਲ ਇੱਕ ਵਾਰੀ। ਅੱਜ ਅਸੀਂ ਗਏ ਸੀ ਨਾਨਕੇ ਵੀ ਗਏ ਸੀ ਤੇ ਸੰਦੀਪ ਕੋਲ ਵੀ ਆਏ ਆ, ਨੂਪੀ ਹੋਣਾ ਕੋਲ ਵੀ ਆਏ ਆ, ਸਾਰਿਆਂ ਕੋਲ ਆਏ ਜੇ। ਤੇ ਅੱਜ ਸਾਨੂੰ ਦਿਨ ਐਂ ਲੱਗਣ ਡਿਆ ਜਿੱਦਾਂ ਗਰਮੀਆਂ ਦਾ ਦਿਨ ਹੁੰਦਾ ਹਨਾ।
ਬਹੁਤ ਵੱਡਾ ਦਿਨ ਅੱਜ। ਹਾਂ, ਬੜਾ ਬੜਾ ਵੱਡਾ ਲੱਗਿਆ।
ਤੇ ਰੀਤ ਪਈ ਮਿੱਤਰੋ ਰੋਣ ਲੱਗ ਪਈ ਸੀ ਉੱਥੇ, ਮੈਂ ਵੀਡੀਓ ਨਹੀਂ ਬਣਾਈ ਹਨਾ। ਵੀਡੀਓ ਮੈਂ ਤਾਂ ਨਹੀਂ ਹੁਣ ਬਣਾਉਂਦਾ ਕਿਤੇ ਜਾ ਕੇ ਵੀ ਅਗਲੇ ਦੀ ਕਿਸੇ ਦੀ ਅਨੁਮਤੀ ਹੁੰਦੀ, ਕਿਸੇ ਦੀ ਨਹੀਂ ਹੁੰਦੀ ਹਨਾ ਮੰਮੀ।
ਹਾਂਜੀ।
ਇਹ ਕਰਕੇ ਮੈਂ ਆਪਦੀ ਵੀਡੀਓ ਪਾਉਂਦਾ ਵਾਂ। ਤੁਸੀਂ ਮੈਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ, ਕਮੈਂਟ ਤੇ ਕਰੋ ਸਾਰਾ ਕੁਝ ਮੈਨੂੰ ਜੋ ਵੀ ਹੁੰਦਾ ਹੁੰਦਾ।
ਸਬਸਕ੍ਰਾਈਬ
ਬੈਲ ਆਈਕਨ ਨੂੰ ਵੀ ਨੱਪੋ ਘੰਟੀ, ਤਾਂ ਕਿ ਤੁਹਾਨੂੰ ਜਿਹੜੀ ਮੈਂ ਕੋਈ ਵੀਡੀਓ ਪਾਉਣਾ ਵਾ, ਸ਼ਾਰਟਸ ਪਾਉਣਾ ਵੀਡੀਓ, ਕੋਈ ਵੀ ਲੌਂਗ ਵੀਡੀਓ, ਤੁਹਾਨੂੰ ਫਸਟ ਪ੍ਰਾਇਓਰਟੀ ਕੀ ਆ, ਸ਼ੋਅ ਹੋ ਜੇ। ਤੇ ਹੁਣ ਮੰਮੀ ਅੱਗੇ ਵਿਖਾ ਦੇ, ਆਪਾਂ ਪਹੁੰਚ ਗਏ ਹਾਂ ਹਰਚੋਵਾਲ। ਦੱਸੋ ਕਿਸੇ ਨੇ ਕੋਈ ਚੀਜ਼ ਲੈਣੀ, ਖਾਣੀ ਪੀਣੀ ਆ?
ਹਰਚੋਵਾਲ। ਹਾਂ, ਡੈਪਰ ਰਹਿਮਤ ਦੇ।
ਡੈਪਰ ਲੈਣੇ ਆ?
ਹਾਂ, ਲੈਣੇ ਆ, ਲੈਣੇ ਆ।
ਚਲੋ ਫਿਰ ਡੈਪਰ ਲੈ ਲਈਏ।
ਤੇ ਪਿੰਨਾ ਲੱਲਾ, ਪੱਗ ਪਿੰਨਾ।
ਪੱਗ ਪਹਿਲਾਂ ਇਹ ਤਾਂ ਅਸੀਂ ਮਨਿਆਰੀ ਦੀ ਦੁਕਾਨ ਤੇ ਰੁਕ ਗਏ ਆ।
ਹਾਂ ਤੇ ਹੋਰ ਮਨਿਆਰੀ ਦੀ ਹੈ ਇਹ ਪਾਰਲਰ ਦੀ ਹੈ।
ਹੈਂ
ਨਹੀਂ, ਪਾਰਲਰ ਦੀ ਹੈ। ਇਹ ਹੈ ਹਰਚੋਵਾਲ।
ਹਰਚੋਵਾਲ ਆ ਗਿਆ ਵਾ ਤੇ
ਹਾਂਜੀ, ਇੱਥੋਂ ਹੁਣ ਲੈਣੀਆਂ ਪੱਗ ਪਿੰਨਾ।
ਤੇ ਦੂਜੇ ਡੱਬੂ ਦੇ ਲੈਣੇ ਹੀ ਉਹ ਡੈਪਰ।
ਹੋਰ ਵੀ ਕੋਈ ਬੱਚਿਆਂ ਲਈ ਡੈਪਰ। ਹਾਂ, ਡੱਬੂ ਮੇਰਾ ਪੁੱਤੂ ਆ ਰਹਿਮ ਸਿੰਘ।
ਡੱਬੂ ਤੇ ਕਰਦੇ ਕੌਣ ਆ? ਰਹਿਮਤ ਸਿੰਘ।
ਰਹਿਮਤ ਕੌਰ ਵੀ ਕਹਿ ਦਈਦਾ, ਰਹਿਮਤ ਸਿੰਘ ਵੀ ਕਹਿ ਦਈਦਾ।
ਆਓ ਹੈਗੇ ਡੈਪਰ। ਇੱਕ ਗੱਲ ਇਹ ਚੀਜ਼ ਤਾਂ ਦੱਸ ਦੇ ਮੰਮੀ ਇਹਨਾਂ ਨੂੰ, ਇੱਥੇ ਪਾਰਕਿੰਗ ਬਹੁਤ ਵਧੀਆ।
ਪਾਰਕਿੰਗ ਬਹੁਤ ਵਧੀਆ।
ਮੈਂ ਹੀ ਲੈ ਕੇ ਆਵਾਂ?
ਹਾਂ, ਤੂੰ ਲੈ ਕੇ ਆ, ਆ ਲੈ ਜਾ।
ਮੋਬਾਈਲ ਚੱਲਦਾ ਰਹਿੰਦਾ।
ਨਹੀਂ, ਲੈ ਜਾ ਤੂੰ ਨਾਲ ਹੀ।
ਚਲੋ ਠੀਕ ਹੈ, ਮੈਂ ਡੈਪਰ ਲਿਆਵਾਂ, ਫੇਰ ਕਰਦੇ ਆ ਆਪਾਂ। ਆ ਵੀ ਕੈਨੇਡਾ ਵਾਲੇ ਹੀ ਆ।
ਹੂੰ। ਇਹ ਕੌਣ ਆ?
ਵੀਡੀਓ।
ਇਹ ਕਿੱਥੇ ਦੇ?
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਜੀ? I hope ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਸਵੇਰ ਦੀ ਮੇਰਾ ਹਿਸਾਬ ਨਾਲ ਮੈਂ ਕਾਫੀ ਵਾਰੀ ਸਤਿ ਸ਼੍ਰੀ ਅਕਾਲ ਬੁਲਾਤੀ ਆ। ਚਲੋ ਕੋਈ ਗੱਲ ਨਹੀਂ, ਸਤਿ ਸ਼੍ਰੀ ਅਕਾਲ ਦਾ ਫਾਇਦਾ ਹੀ ਆ, ਮਾੜੀ ਗੱਲ ਨਹੀਂ ਆ। ਤੇ ਅੱਜ ਅਸੀਂ ਤੁਹਾਨੂੰ ਮੈਂ ਅੱਗੇ ਵੀ ਗੱਡੀ 'ਚ ਵੀ ਦੱਸਿਆ ਸੀ, ਆਪਾਂ ਗਏ ਸੀ ਅੱਜ ਨਾਨਕੇ ਤੇ ਭੈਣ ਸੰਦੀਪ ਕੋ।
ਤੇ اوتھے ਵੀਡੀਓ ਮੈਂ ਹੁਣ ਬਣਾਉਣੀ, ਜਿੱਦਾਂ ਮਤਲਬ ਕਿਸੇ ਦੇ ਫੈਮਿਲੀ ਨੂੰ ਆਪਾਂ ਰਿਲੇਟਿਵ ਦੇ ਵਿੱਚ ਗਏ ਆ, ਜਿਹੜਾ ਬੰਦਾ ਅਨੁਮਤੀ ਦਿੰਦਾ ਅਸੀਂ ਉੱਥੇ ਵੀਡੀਓ ਸ਼ੂਟ ਕਰਦੇ ਆ, ਤੇ ਕੋਈ ਆਬਜੈਕਸ਼ਨ ਨਾ ਕਰੇ, ਹਨਾ। ਤੇ ਆਪਣੀ ਫੈਮਿਲੀ ਦੀ ਜਿੱਦਾਂ ਮਰਜ਼ੀ ਵੀਡੀਓ ਆਪਾਂ ਬਣਾਈ ਜਾਈਏ। ਤੇ ਇਹ ਮੇਰਾ ਹੈਗਾ ਛੋਟਾ ਪੁੱਤਰ ਰਹਿਮਤ। ਰਹਿਮਤ, ਬਾਏ ਕਰ ਦੋ ਮੇਰਾ ਪੁੱਤ, ਬਾਏ ਕਰੋ। ਹਾਂ, ਆਹ ਵਾ ਬਾਏ। ਇਹ ਆਪਣੀ ਦਾਦੀ ਨੂੰ ਬਾਏ ਕਰਨ ਡਿਆ ਵਾ। ਬਾਏ ਕਰ ਦੋ ਦਾਦੀ ਨੂੰ।
Bye bye.
ਆਏ ਦਾਦੀ, ਮੰਮਾ।
Bye ਮੰਮਾ।
ਮੰਮੀ ਜੀ ਹੁਣ ਧਾਰ ਕੱਢਣ ਡੇ।
Bye ਮੰਮਾ। Bye ਮੰਮਾ।
ਬਾਏ ਬਾਏ ਬੇਟਾ।
ਬਾਏ। ਬਾਏ
ਬੇਟਾ। ਬਾਏ ਬਾਏ ਸੋਹਣੀ।
ਤੇ ਆਹ ਆਪਣੇ ਘਰ ਦਾ ਚੱਲਣ ਡਿਆ ਸੀ ਕੰਮ, ਤੇ ਉੱਪਰ ਹੁਣ ਵਲਗਣ ਕਰਾਉਣ ਡੇ ਆ, ਤੇ ਇੱਥੇ ਅੱਗੇ ਫਰੰਟ ਤੇ ਲੱਗਣੀ ਆ ਉਹ ਗਰਿੱਲ ਜਿਹੀ ਲਵਾਉਣੀ ਆ, ਤੇ ਇੱਥੇ ਵੀ ਗਰਿੱਲ ਲਵਾਉਣੀ ਆ ਆਪਾਂ। ਤੇ ਇੱਧਰ ਵੀ ਗਰਿੱਲ ਆ ਤੇ ਇੱਧਰ ਵੀ ਗਰਿੱਲ ਆ। ਠੀਕ ਐ, ਬਾਕੀ ਤੁਹਾਨੂੰ ਆਪਣਾ ਇਹ ਕਰਾਵਾਂਗੇ ਅਸੀਂ ਟੂਰ ਨਿੱਕਾ ਜਿਹਾ ਆਪਣੇ। ਮੈਂ ਅੱਗੇ ਇੱਕ ਨਾ ਵੀਡੀਓ ਬਣਾਈ ਸੀ ਵੀ ਆਪਣੀ ਹੈਸੀਅਤ ਅਨੁਸਾਰ ਨਾ ਹਰ ਇੱਕ ਬੰਦਾ ਆਪਣੇ ਘਰ ਦੇ ਵਿੱਚ ਰਾਜਾ ਆ, ਭਾਵੇਂ ਉਹਦੀ ਕੱਖਾਂ ਦੀ ਕੁੱਲੀ ਆ, ਉਹ ਤਾਂ ਵੀ ਰਾਜਾ ਆ। ਪਰ ਇਹ ਆਪਾਂ ਨੂੰ ਮੰਨਣਾ ਪੈਣਾ ਵਾ ਵੀ ਅਸੀਂ ਰਾਜੇ ਆ। ਤੇ ਜੇ ਤੁਸੀਂ ਕਹਿਣਾ ਵੀ ਅਸੀਂ ਨਹੀਂ, ਉਹ ਫਕੀਰ ਹੀ ਆ, ਤੇ ਫਿਰ ਤੇ ਉਹ ਵੀ ਫਕੀਰ ਦੀ ਵੀ ਬੜੀ ਹੈਸੀਅਤ ਆ। ਤੇ ਪਰ ਜਿੰਨਾ ਕੁ ਜੋਗਾ ਮਹਾਰਾਜ ਨੇ ਕੀਤਾ ਵਾ, ਤੇ ਚਲੋ ਉਹਨੂੰ ਆਪ ਹੀ ਕਰਨਾ ਚਾਹੀਦਾ ਆ, ਡਾਊਨ 'ਚ ਨਹੀਂ ਦਿਖਾਉਣਾ ਚਾਹੀਦਾ। ਬਾਕੀ ਅੰਸ਼ਦੀਪ ਕਹਿਣ ਡਿਆ ਸੀ, "ਪਾਪਾ ਚੱਲੀਏ ਆਪਣੇ ਦੂਜੇ ਇੱਥੇ ਆਪਣਾ ਘਰ ਵੇਖ ਕੇ ਆਈਏ।" ਤੇ ਮੈਂ ਤੇ ਪੁੱਤ ਕਹਿਣ ਡਿਆ ਸੀ ਇਹਨੂੰ ਵੀ ਲਾਈਟ ਹੈ ਨਹੀਂ ਆ, ਤੇ ਕਹਿੰਦੀ, "ਪਾਪਾ ਜਾਣਾ ਹੀ ਜਾਣਾ ਹੈ।" ਬਾਕੀ ਤੁਸੀਂ ਵੀ ਵੇਖ ਲਓ, ਸੋਹਣਾ ਲੱਗਣ ਡਿਆ ਨਾ ਮੰਮੀ? ਸੋਹਣਾ ਲੱਗਣ ਲੱਗ ਪਿਆ ਇਹਦਾ, ਆਹ ਥੰਮੀਆਂ ਜਿਹੀਆਂ ਜਦੋਂ ਬਣ ਗਈਆਂ ਨਾ।
ਹਾਂ, ਵਧੀਆ ਪੁੱਤ।
ਹਾਂ, ਚੜ੍ਹਦੀ ਕਲਾ ਆ ਗਈ ਆ। ਤੇ ਚੱਲੀਏ ਪੁੱਤ ਜੀ ਹੁਣ? ਚਲੋ ਮੇਰਾ ਪੁੱਤ। ਹਾਂ, ਇੱਥੋਂ ਦੀਂਹਦਾ ਨਾ, ਜਦੋਂ 5X ਕਰਦੇ ਆ ਤੇ ਕਲੈਰਿਟੀ ਜਿਹੀ ਘਟ ਜਾਂਦੀ, ਉਦਾਂ ਚੀਜ਼ ਪੂਰੀ ਦਿਖ ਜਾਂਦੀ ਆ। ਓਕੇ ਆ। ਓਕੇ। ਆ ਹੁਣ ਬਣੀ ਗੱਲ। ਮੰਮੀ ਨੇ ਜਗਾ ਤੀ ਆ ਸਰਚ ਲਾਈਟ ਤੇ ਬਣ ਗਈ ਗੱਲ। ਅੰਸ਼ਦੀਪ।
ਪਾਪਾ।
ਹਾਂਜੀ।
ਇੱਥੇ ਨਿਕਲ ਗਿਆ।
ਕਿੱਥੇ?
ਇੱਥੇ।
ਇੱਥੇ ਪੁੱਤ ਉਹ ਲੱਗਣੀ, ਗਰਿੱਲ ਲੱਗਣੀ, ਲੋਹਾ ਜਿਹਾ ਲੱਗਣਾ ਈ। ਚੱਲੀਏ ਹੁਣ ਥੱਲੇ? ਚਲੋ ਠੀਕ ਹੈ ਜੀ।
ਚਲੋ। ਅੱਛਾ, ਚੱਲ।
ਆ ਹੀ ਜਾਂਦਾ ਮੇਰਾ ਪੁੱਤ ਓਏ। ਕੱਢ ਲਈ ਧਾਰ ਮੰਮੀ?
ਹਾਂਜੀ ਮੰਮਾ, ਕੀ ਕਰਨ ਡੇ?
ਅਜੇ ਤੇਰੇ ਨਾਲ ਅੱਜ ਇਹਨੂੰ ਪਤਾ ਲੱਗ ਜਾਂਦਾ।
ਧੋਲੇ ਭਾਂਡਾ ਛੰਨਾ। ਇੱਧਰ ਮਿੱਤਰੋ ਬਣ ਡਿਆ ਸਾਗ, ਰਾਤ ਦੀ ਤਿਆਰੀ ਚੱਲਣ ਡਈ ਹੈ।
ਗਰਮ।
ਦੱਸੋ ਨਾ ਤੁਸੀਂ ਮਾੜਾ ਜਿਹਾ।
ਰਾਤ ਦੇ ਖਾਣੇ ਵਾਸਤੇ ਕਰ ਲਈਏ ਨਾ ਥੋੜੀ ਬਹੁਤੀ ਤਿਆਰੀ ਤੇ।
ਕੀ ਬਣਾਉਣ ਡੇ? ਰੋਟੀ ਕਿਹੜੀ ਅੱਜ?
ਰੋਟੀ ਕਿਹੜੀ ਖਾਣੀ ਤੁਸੀਂ?
ਜਿਹੜੀ ਤੁਸੀਂ ਦਓਗੇ। ਤੁਸੀਂ ਕੀ, ਤੁਹਾਡਾ ਕੀ ਪ੍ਰੋਗਰੈਸ ਹੈ?
ਤੁਸੀਂ ਦੋ ਖਾਣਾ ਉਹ ਦੱਸਿਓ ਨਾ।
ਹੂੰ ਹੂੰ ਚਲੋ ਠੀਕ ਆ ਮੰਮੀ, ਫਿਰ ਅੱਜ ਦੀ ਇੰਨੀ ਕੁ ਵੀਡੀਓ ਬਣਾਈ ਹੈ ਕਿ ਕੁਝ ਬਣਾਉਣੀ ਤੁਸੀਂ? ਦੱਸਣਾ ਕੁਛ ਤੇ ਦੱਸਣਾ ਕੁਛ?
ਹਾਂਜੀ, ਵਧੀਆ ਵਧੀਆ ਵਾ ਕਿ ਰੋਟੀ ਪਾਣੀ ਪੱਕਣ ਡਿਆ ਵਾ।
ਹੂੰ ਹੂੰ
ਖਾਓ ਪੀਓ ਐਸ਼ ਕਰੋ।
ਮਿੱਤਰੋ ਦਿਲ ਪਰ।
ਮਿੱਤਰ ਦਿਲ ਨਾ ਕਿਸੇ ਦਾ ਦੁਖਾਇਓ, ਚੰਗਾ ਬੋਲੋ, ਚੰਗਾ ਸੁਣੋ, ਚੰਗੇ ਕੰਮ ਕਰਨ ਦਾ ਬਲ ਉਹਦਾ ਮਾਲਕ ਬਖਸ਼ੇ।
ਹੂੰ ਹੂੰ
ਠੀਕ ਹੈ ਨਾ? ਬੱਚਿਆਂ ਨੂੰ ਗਾੜੀ ਤੰਦਰੁਸਤੀ ਦੇਵੇ ਤੇ ਮਾਲਕ ਚੜ੍ਹਦੀ ਕਲਾ 'ਚ ਰੱਖੇ।
ਚਲੋ।
ਆਪਣੇ ਜੋ ਵਿਚਾਰ ਆਪਣੇ ਸਾਂਝੇ ਕਰਤੇ ਆ।
ਹੂੰ
ਵਾਹਿਗੁਰੂ ਚੜ੍ਹਦੀ ਕਲਾ ਕਰੇ, ਭੈਣ ਭਰਾ ਸੱਜਣ ਮਿੱਤਰ ਯਾਰਾਂ ਦੋਸਤਾਂ ਨੂੰ ਚੜ੍ਹਦੀ ਕਲਾ 'ਚ ਰੱਖੇ, ਵੀਰਾਂ ਨੂੰ ਘੁਲ ਮਿਲ ਕੇ ਰਹੋ।
ਘੁਲ ਮਿਲ ਕੇ ਰਹੋ ਸਾਰੇ ਜਣੇ। ਹੂੰ
ਇਥੋਂ ਕਿਸੇ ਨੇ ਕੁਛ ਨਹੀਂ ਖੜਨਾ।
ਹੂੰ ਚਲੋ ਚਲੋ ਜੀ, ਸਤਿ ਸ੍ਰੀ ਅਕਾਲ।
ਠੀਕ ਆ? ਚੜ੍ਹਦੀ ਕਲਾ ਮਹਾਰਾਜ ਰੱਖੇ, ਸਰਬੱਤ ਦਾ ਭਲਾ। Bye bye.
Sukhwinder, ਤੂੰ ਕੁਛ ਆਪਣਾ ਵਿਚਾਰ?
ਦੇ ਕੇ ਕਰਾ ਦੇ।
ਹੂੰ।